ਇਹ ਆਟੋ ਗੈਂਗ ਗਿਰੋਹ ਕਹਿ ਸਕਦੇ ਹੋ, ਇਹਦੇ ਵਿੱਚ ਟੋਟਲ ਤਿੰਨ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਹਿਸਾਬ ਨਾਲ ਇਹਨਾਂ ਨੇ ਕਿਸੇ ਦਾ ਕੋਈ ਉਧਾਰ ਲਿੱਤੇ ਹੋਏ ਸੀ ਪੈਸੇ, ਉਹ ਕੁਝ ਵਾਪਸ ਕੀਤੇ ਨੇ ਤੇ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਬਾਕੀ ਖਾਣ ਪੀਣ ਤੇ ਤੁਸੀਂ ਕਹਿ ਸਕਦੇ ਹੋ ਕਿ ਐਸ਼ ਪ੍ਰਸਤੀ ਤੇ ਖਰਚ ਕਰ ਲਿਆ। ਮੈਜੋਰਟੀ ਜਿਹੜੇ ਹੈਗੇ ਨੇ ਉਹ ਚੰਗੇ ਲੋਕ ਨੇ ਜਿਹੜੇ ਆਪਣੇ ਮਿਹਨਤ ਕਰਕੇ ਪੈਸਾ ਆਪਣੀ ਰੋਜੀ ਰੋਟੀ ਚਲਾਉਂਦੇ ਨੇ, ਤੇ ਲੇਕਿਨ ਜਿਹੜਾ ਕੋਈ ਕ੍ਰਿਮੀਨਲ ਹੈਗਾ, ਜਿਵੇਂ ਤੁਸੀਂ ਦੱਸਿਆ ਕਿ ਜਲੰਧਰ ਬਾਈਪਾਸ ਤੇ ਇਨਸੀਡੈਂਟ ਹੋਇਆ ਸੀਗਾ, ਉਹਦੇ 'ਚ ਵੀ ਅਸੀਂ ਜਿਹੜਾ immediately F I R register ਕਰਕੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਸੀਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਜਿਹੜੇ ਚੋਰਾਂ ਦੇ ਜਿਹੜੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਹੋਏ ਨੇ, ਲਗਾਤਾਰ ਚੋਰ ਚੋਰੀਆਂ ਕਰਦੇ ਹੋਏ ਨਜ਼ਰ ਆ ਰਹੇ ਆ। ਤੇ ਇਸ ਟਾਈਮ ਅਸੀਂ ਮੌਜੂਦ ਹਾਂ ਏਡੀਸੀਪੀ ਵਨ ਸਮੀਰ ਵਰਮਾ ਜੀ ਨਾਲ, ਤੇ ਪਿਛਲੇ ਦਿਨੀ ਡਿਵੀਜ਼ਨ ਚਾਰ ਜਿਹੜੇ ਥਾਣਾ ਐਸਐਚਓ ਨੇ ਉਹਨਾਂ ਨੇ ਆਟੋ ਗੈਂਗ ਫੜਿਆ, ਤੇ ਗੱਲਬਾਤ ਕਰਦੇ ਪੂਰਾ ਮਾਮਲਾ ਜਾਣਦੇ। ਸਰ, ਕੀ ਹਿਸਾਬ ਦਾ ਕੀ ਕਹਿਣਾ ਚਾਹੁੰਦੇ, ਜਿਹੜਾ ਚਾਰ ਨੰਬਰ ਥਾਣਾ ਨੇ ਜਿਹੜਾ ਆਟੋ ਗੈਂਗ ਫੜਿਆ, ਕਿੱਦਾਂ ਦੇ ਕੀ ਕਹਿਣਾ?
ਸਾਡੇ ਕੋਲ ਕੰਪਲੇਂਟ ਆਈ ਸੀਗੀ ਜੀ ਤੇ ਉਹਦੇ ਵਿੱਚ ਸਾਡੇ ਵੱਲੋਂ ਜਿਹੜਾ ਹੈ ਮੁਕੱਦਮਾ ਰਜਿਸਟਰ ਕੀਤਾ ਗਿਆ। ਬਿਆਸੀ ਬਟਾ ਪੱਚੀ ਮੁਕੱਦਮਾ ਹੈਗਾ ਡਿਵੀਜ਼ਨ ਨੰਬਰ ਚਾਰ ਦਾ, ਤੇ ਉਹਦੇ ਵਿੱਚ ਐਸਐਚਓ ਚਾਰ ਤੇ ਉਹਨਾਂ ਦੀ ਟੀਮ ਵੱਲੋਂ ਵਧੀਆ ਕੰਮ ਕੀਤਾ ਗਿਆ ਤੇ ਉਹਨਾਂ ਨੇ ਜਿਹੜਾ ਇਹ ਆਟੋ ਗੈਂਗ ਗਿਰੋਹ ਕਹਿ ਸਕਦੇ ਹੋ, ਇਹਦੇ ਵਿੱਚ ਟੋਟਲ ਤਿੰਨ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਜਿਹੜਾ ਆਟੋ ਸੀਗਾ ਉਹਨੂੰ ਰਿਕਵਰ ਕੀਤਾ ਤੇ ਜਿਹੜਾ ਚੋਰੀ ਇੱਕ ਲੱਖ ਰੁਪਇਆ ਹੋਇਆ ਸੀ ਉਹਦੇ ਵਿੱਚੋਂ ਤਰਤਾਲੀ ਹਜ਼ਾਰ ਰੁਪਇਆ ਜਿਹੜਾ ਹੈਗਾ ਉਹ ਵੀ ਰਿਕਵਰ ਕੀਤਾ। ਇਹ ਤਿੰਨੋਂ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਚੋਂ ਦੋ ਦੋਸ਼ੀ ਸਲੇਮ ਟਾਬਰੀ ਦੇ ਰਹਿਣ ਵਾਲੇ ਨੇ ਤੇ ਇੱਕ ਖੰਨੇ ਦਾ ਰਹਿਣ ਵਾਲਾ ਹੈਗਾ।
ਤੇ ਸਰ, ਕਿੱਦਾਂ ਦੇਖਦੇ ਆ ਕਿ ਇਹ ਅ, ਇੱਕ ਖੰਨੇ ਦਾ ਰਹਿਣ ਵਾਲਾ ਹੈਗਾ, ਇੱਕ ਇੱਥੇ ਦਾ ਰਹਿਣ ਵਾਲਾ, ਇਹਨਾਂ ਦਾ ਆਪਸ ਦੇ ਤਾਲਮੇਲ ਕਿੱਦਾਂ ਹੋਇਆ?
ਇਹ ਦੋਸਤ ਨੇ, ਕਾਮਨ ਫਰੈਂਡ ਦੇ ਥਰੂ ਮਿਲੇ ਸੀਗੇ ਤੇ ਆਪਸ ਵਿੱਚ ਦੋਸਤ ਸੀਗੇ ਤੇ ਵਾਰਦਾਤ ਇਹਨਾਂ ਨੇ ਕੀਤੀ ਹੈ ਤੇ ਹੁਣ ਅਸੀਂ ਰਿਮਾਂਡ ਲੈ ਕੇ ਹੋਰ ਵੈਰੀਫਾਈ ਕਰਦੇ ਨੇ ਪਏ ਆ ਕਿ ਕੋਈ ਹੋਰ ਇਹਨਾਂ ਨੇ ਵਾਰਦਾਤਾਂ ਤਾਂ ਨਹੀਂ ਕੀਤੀਆਂ ਹੈਗੀਆਂ।
ਤੇ ਕਿਵੇਂ ਦੇਖਦੇ ਆ ਕਿ ਜਿੱਦਾਂ ਤੁਸੀਂ ਕਹਿ ਰਹੇ ਕਿ ਤਰਤਾਲੀ ਹਜ਼ਾਰ ਰੁਪਇਆ ਰਿਕਵਰ ਕੀਤਾ, ਬਾਕੀ ਇਹਨਾਂ ਦੇ ਪੈਸੇ ਕੀ ਇਹਨਾਂ ਨੇ ਕੀ ਕੀਤੇ?
ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਹਿਸਾਬ ਨਾਲ ਇਹਨਾਂ ਨੇ ਕਿਸੇ ਦਾ ਕੋਈ ਉਧਾਰ ਲਿੱਤੇ ਹੋਏ ਸੀ ਪੈਸੇ, ਉਹ ਕੁਝ ਵਾਪਸ ਕੀਤੇ ਨੇ ਤੇ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਬਾਕੀ ਖਾਣ ਪੀਣ ਤੇ ਤੁਸੀਂ ਕਹਿ ਸਕਦੇ ਹੋ ਕਿ ਐਸ਼ ਪ੍ਰਸਤੀ ਤੇ ਖਰਚ ਕਰ ਲਿਆ। ਬਾਕੀ ਹੁਣ ਅਸੀਂ ਰਿਮਾਂਡ ਲੈ ਕੇ ਜਿਹੜਾ ਉਹ ਪੈਸਾ ਜਿਹੜਾ ਬਚ ਗਿਆ ਉਹ ਵੀ ਕੋਸ਼ਿਸ਼ ਕਰਦੇ ਹਾਂ ਕਿ ਰਿਕਵਰ ਕਰੀਏ।
ਤੇ ਸਰ, ਨਸ਼ੇ ਵਗੈਰਾ ਦੇ ਵੀ ਆਦੀ ਹੈਗੇ?
ਨਹੀਂ, ਹੁਣ ਅਸੀਂ ਰਿਮਾਂਡ ਲੈ ਕੇ ਸਾਰਾ ਅਸੀਂ ਵੈਰੀਫਾਈ ਕਰਾਂਗੇ ਜਿੱਥੋਂ ਉਧਾਰ ਲਿੱਤਾ, ਕਿਸ ਪਰਪਸ ਲਈ ਉਧਾਰ ਲਿੱਤੇ ਸੀਗੇ ਪੈਸੇ। ਜਿਹੜਾ ਨਸ਼ੇ ਵਾਲਾ ਐਂਗਲ ਹੈ ਉਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸੇ ਵੈਰੀਫਾਈ ਕਰਾਂਗੇ।
ਤੇ ਸਰ, ਲੱਗਦਾ ਨਹੀਂ ਕਿਤੇ ਲੁਧਿਆਣੇ ਸ਼ਹਿਰ 'ਚ ਹੈ ਜਗ੍ਹਾ ਜਗ੍ਹਾ ਤੇ ਆਟੋ ਗੈਂਗ ਆਟੋ ਗੈਂਗ ਦੇ ਹੈ ਨਾਕੇ, ਜੇ ਇੱਕ ਤਰ੍ਹਾਂ ਦਾ ਹੈ ਇੱਕ ਸਵਾਰੀ ਨੂੰ ਲੈਣ ਵਾਸਤੇ ਅ, ਆਟੋ ਇੰਨਾ ਹੋ ਜਾਂਦਾ ਖਰਾਬ। ਅ, ਪਿਛਲੇ ਦਿਨ ਇੱਕ ਖਬਰ ਆਈ ਸੀ, ਇੱਕ ਲੇਡੀ ਇੱਕ ਆਟੋ 'ਚ ਬਹਿ ਕੇ ਉਹਦੇ ਨਾਲ ਹੈ ਜਲੰਧਰ ਬਾਈਪਾਸ ਤੋਂ ਅੱਗੇ ਜਾ ਕੇ ਛੇੜਛਾੜ ਕੀਤੀ ਗਈ ਸੀ ਤੇ ਉਹ ਲੇਡੀ ਨੇ ਆਟੋ ਤੋਂ ਛਲਾਂਗ ਮਾਰਨ ਦੀ ਕੋਸ਼ਿਸ਼ ਕੀਤੀ ਸੀ।
ਦੇਖੋ, ਕੋਈ ਵੀ ਚੀਜ਼ ਹੈ ਜਿਹੜੀ ਹੈਗੀ ਹੈ, ਕੁਝ ਸਾਰੇ ਵਿੱਚ ਮਾੜੇ ਨਹੀਂ ਹੁੰਦੇ ਹੈਗੇ, ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿੰਨੇ ਸਾਰੇ ਆਟੋ ਚਲਾਉਂਦੇ ਹੈਗੇ ਨੇ ਕਿ ਸਾਰੇ ਹੀ ਮਾੜੇ ਨੇ। ਮੈਜੋਰਟੀ ਜਿਹੜੇ ਹੈਗੇ ਨੇ ਉਹ ਚੰਗੇ ਲੋਕ ਨੇ ਜਿਹੜੇ ਆਪਣੇ ਮਿਹਨਤ ਕਰਕੇ ਪੈਸਾ ਆਪਣੀ ਰੋਜੀ ਰੋਟੀ ਚਲਾਉਂਦੇ ਨੇ, ਤੇ ਲੇਕਿਨ ਜਿਹੜਾ ਕੋਈ ਕ੍ਰਿਮੀਨਲ ਹੈਗਾ, ਜਿਵੇਂ ਤੁਸੀਂ ਦੱਸਿਆ ਕਿ ਜਲੰਧਰ ਬਾਈਪਾਸ ਤੇ ਇਨਸੀਡੈਂਟ ਹੋਇਆ ਸੀਗਾ, ਉਹਦੇ 'ਚ ਵੀ ਅਸੀਂ ਜਿਹੜਾ immediately F I R register ਕਰਕੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਸੀਗਾ।
ਤੇ ਇਸੇ ਤਰੀਕਾ ਜਦੋਂ ਵੀ ਸਾਡੇ ਨੋਟਿਸ 'ਚ ਆਉਂਦਾ ਕਿ ਜਿਹਨੇ ਕੋਈ ਕ੍ਰਾਈਮ ਕੀਤਾ ਹੈਗਾ ਮਾੜਾ ਬੰਦਾ, ਇਮੀਡੀਏਟਲੀ ਪੁਲਿਸ ਵੱਲੋਂ ਐਕਸ਼ਨ ਲਿੱਤਾ ਜਾਂਦਾ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ।
ਜੀ ਜੀ।
ਤੇ ਅਸੀਂ ਅੱਗੇ ਇਨਸ਼ੋਰ ਕਰਾਂਗੇ ਤੇ ਇਹਨਾਂ ਨੂੰ ਸਜ਼ਾ ਵੀ ਦਵਾਈ ਜਾਏ।
ਤੇ ਹੁਣ ਇਹਨਾਂ ਦੇ ਉੱਤੇ ਕਿਹੜੀ ਕਿਹੜੀ ਧਾਰਾ ਲੱਗੀ ਇਹਨਾਂ ਦੇ?
ਬਿਲਕੁਲ, ਜਿਹੜੀ ਸਨੈਚਿੰਗ ਦੀ ਅਸੀਂ ਜਿਹੜੀ ਧਾਰਾ ਸੀਗੀ, ਉਹਦੇ ਵਿੱਚ ਪਰਚਾ ਦਿੱਤਾ ਸੀਗਾ ਤੇ ਹੁਣ ਅਸੀਂ ਇਹਨਾਂ ਨੂੰ ਅੱਗੇ ਰਿਮਾਂਡ ਲੈ ਕੇ ਅਗਰ ਕੁਝ ਹੋਰ ਚੀਜ਼ ਆਉਂਦੀ ਹੈ ਸਾਹਮਣੇ ਤਾਂ ਉਹਦੇ ਖਿਲਾਫ ਉਹ ਕਾਰਵਾਈ ਵੀ ਕਰਾਂਗੇ।
ਜੀ ਜੀ। ਸੋ ਆਪਾਂ ਗੱਲਬਾਤ ਕੀਤੀ ਹੈ ਏਡੀਸੀਪੀ ਵਨ ਸਮੀਰ ਵਰਮਾ ਜੀ ਨਾਲ ਤੇ ਇਹਨਾਂ ਨੇ ਦੱਸਿਆ ਕਿ ਜਿਹੜੇ ਦੋਸ਼ੀ ਹੈਗੇ ਨੇ ਤੇ ਇਹਨਾਂ ਕੋਲ ਤਰਤਾਲੀ ਹਜ਼ਾਰ ਰੁਪਏ ਰਿਕਵਰ ਹੋ ਗਿਆ ਹੈ ਤੇ ਬਾਕੀ ਦੇ ਜਿਹੜੇ ਪੈਸੇ ਸੀ ਇਹਨਾਂ ਨੇ ਖਰਚ ਕਰ ਦਿੱਤੇ ਕਿਸੇ ਜਾਂ ਅ, ਖਾਣ ਪੀਣ ਦੇ ਵਿੱਚ ਅ, ਅ, ਕਰ ਦਿੱਤੇ ਖਰਚ ਜਾਂ ਕਿਸੇ ਦੇਣੇ ਸੀ ਉਹਨਾਂ ਦੇ ਅ, ਖਰਚ ਕਰ ਦਿੱਤੇ। ਤੇ ਹੋਰ ਵੀ ਤੁਹਾਨੂੰ ਅਪਡੇਟ ਦਿਖਾਉਂਦੇ ਰਹਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।